ਡੇਰਾ ਬੱਸੀ ਦੇ ਵਿੱਚ ਲੋੜੀ ਦੇ ਪ੍ਰੋਗਰਾਮ ਨੂੰ ਮੁੱਖ ਰੱਖਦਿਆਂ ਪ੍ਰੋਗਰਾਮ ਕਰਵਾਏ ਗਏ ਜਿੱਥੇ ਮਾਵਾ ਭੈਣਾ ਧੀਆਂ ਨੇ ਇਕੱਠੇ ਹੋ ਕੇ ਖੂਬ ਰੌਣਕਾਂ ਲਾਈਆਂ ਤਾਂ ਇਸ ਮੌਕੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਡਾਕਟਰ ਗੁਰਪ੍ਰੀਤ ਕੌਰ ਮਾਨ ਪਹੁੰਚੇ ਲੋੜੀ ਦੇ ਇਸ਼ਤਿਹਾਰ ਮੌਕੇ ਲੋਕਾਂ ਨੂੰ ਇਸ ਤਰ੍ਹਾਂ ਸੰਬੋਧਨ ਕੀਤਾ ਆਦਮੀ ਪਾਰਟੀ ਦੇ ਵਲੰਟੀਅਰਸ ਆਦੇਦਾਰ ਸਹਿਬਾਨ ਮੇਰੇ ਬਜ਼ੁਰਗ ਮੇਰੀਆਂ ਮਾਵਾ ਭੈਣਾ ਆਓ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੋਹੜੀ ਦੇ ਮੌਕੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਧੰਨਵਾਦੀਆਂ ਮੈਂ ਐਮਐਲਏ ਸਾਹਿਬ ਦੀ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਸੀਂ ਜ਼ਰੂਰ ਹਾਜ਼ਰੀ ਲਵਾ ਕੇ ਜਾਓ ਸਾਡੇ ਵਲੰਟੀਅਰਸ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਸ ਨੂੰ ਇਕੱਠੀ ਮਿਲ ਕੇ ਜਾਓ ਸੋ ਅਕਸਰ ਆਪਾਂ ਦੇਖਦੇ ਹਾਂ ਕਿ ਪੁੱਤਾਂ ਦੀ ਲੋਹੜੀ ਤਾਂ ਸਾਰੇ ਮਨਾਉਂਦੇ ਨੇ ਪਰ ਵਿਧਾਈ ਦੇ ਪਾਤਰ ਨੇ ਐਮਐਲਏ ਸਾਹਿਬ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਆਪਾਂ ਧੀਆਂ ਦੀ ਲੋਹੜੀ ਵੀ ਮਨਾਉਂ ਤੀਆਂ ਅੱਜ ਕਿਸੇ ਵੀ ਖੇਤਰ ਚ ਲਾ ਲਈਏ ਪੁੱਤਾਂ ਤੋਂ ਪਿੱਛੇ ਨਹੀਂ ਹੈਗੀਆਂ ਪੜਾਈ ਚ ਲਾ ਲਈਏ ਨੌਕਰੀਆਂ ਚ ਲਾ ਲਈਏ ਵੱਡੇ ਵੱਡੇ ਰੈਂਕਸ ਆਫੀਸਰਸ ਤੱਕ ਆਪਣੀ ਪਾਰਟੀ ਚ ਲਾਈਏ ਤਾਂ ਸਾਡੇ ਕੋਲ 10 11 ਐਮਐਲਏ ਲੇਡੀਆਂ ਨੇ ਸੋ ਤੀਆਂ ਅੱਜਕੱਲ ਪੁੱਤਾਂ ਦੇ ਬਰਾਬਰ ਮਾਪਿਆਂ ਦਾ ਸਾਥ ਬਣਾਉਂਦੀਆਂ ਨੇ ਦੁੱਖ ਸੁੱਖ ਚ ਕੰਮ ਆਉਂਦੀਆਂ ਨੇ ਸੋ ਇਹ ਬਹੁਤ ਵਧੀਆ ਉਪਰਾਲਾ ਐ ਐਮਐਲਏ ਸਾਹਿਬ ਵੱਲੋਂ ਵੀ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਵਿਤਕਰਾਂ ਧੀਆਂ ਪੁੱਤਾਂ ਦਾ ਕੀਤਾ ਜਾਂਦਾ ਹੈ ਉਸ ਸਮਾਜ ਤੋਂ ਜਲਦ ਤੋਂ ਜਲਦ ਖਤਮ ਹੋਵੇ ਅੱਗੇ ਨਾਲੋਂ ਤਾਂ ਬਹੁਤ ਆਪਾਂ ਦੇਖਦੇ ਹਾਂ ਘਟ ਗਿਆ ਪਰ ਅਜੇ ਵੀ ਜਿਹੜੀਆਂ ਇਹ ਕ੍ਰੀਤੀਆਂ ਹੈਗੀਆਂ ਨੇ ਉਹ ਦੂਰ ਹੋਣ ਪਰਮਾਤਮਾ ਕਰੇ ਨਵਾਂ ਸਾਲ ਇਹ ਲੋੜੀਆਂ ਇਹ ਤੁਹਾਡੇ ਸਾਰੇ ਘਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਉਣ ਤੁਸੀਂ ਸਾਰੇ ਖੁਸ਼ੀ ਖੁਸ਼ੀਆਂ ਖੇੜੇ ਤੁਹਾਡੇ ਘਰਾਂ 'ਚ ਆਉਣ ਉਭਵਾਸੋ ਖੁਸ਼ ਰਹੋ ਖੁਸ਼ਹਾਲ ਪੰਜਾਬ ਬਣੇ ਇਹੀ ਸੀਐਮ ਸਾਹਿਬ ਦਾ ਸੁਪਨਾ ਹੈ ਕਿ ਜਿਹੜੀ ਪੰਜਾਬ ਗਿੱਧੇ ਪੰਗੜੀਆਂ ਦੀ ਧਰਤੀ ਸੀ ਲੋੜੀਆਂ ਇੱਥੇ ਮਣਾਈਆਂ ਜਾਂਦੀਆਂ ਸੀ ਜਿਹੜੀਆਂ ਥੋੜੇ ਸਾਲਾਂ ਤੋਂ ਆਪਾਂ ਦੇਖਦੇ ਸੀ ਕਿ ਬਾਹਰ ਜਾਣ ਦਾ ਨਿਵਾਸ ਸ਼ੁਰੂ ਹੋ ਗਿਆ ਆ ਇਹ ਜੀਆਂ ਚੀਜ਼ਾਂ ਆ ਗਈਆਂ ਕਿ ਬੱਚੇ ਇੱਥੋਂ ਆਪਣੇ ਪੰਜਾਬ ਇਹ ਜੀ ਧਰਤੀ ਨੂੰ ਛੱਡ ਕੇ ਜਾਣਾ ਚਾਹੁੰਦੇ ਸੀ ਉਹ ਆਪਾਂ ਦੂਰ ਕਰੀਏ ਇੱਥੇ ਆਪਾਂ ਨੌਕਰੀਆਂ ਦਈਏ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਹੱਸਦਾ ਖੇਡਦਾ ਪੰਜਾਬ ਬਣਾਈਏ ਸੋ ਇੰਨੀ ਕੁ ਮੇਰੀ ਬੇਨਤੀ ਸੀ ਤੁਹਾਡੇ ਅੱਗੇ ਤੁਹਾਡਾ ਇੱਥੇ ਆਉਣ ਦਾ ਬਹੁਤ-ਬਹੁਤ ਧੰਨਵਾਦ ਤੁਹਾਡੇ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਜੀ ਤੇ ਤੁਸੀਂ ਸਾਡੀ ਪਾਰਟੀ ਨਾਲ ਜੁੜੇ ਆ ਸਾਡੇ ਆਪਣੇ ਆ ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ ਹਮੇਸ਼ਾ ਹੀ ਤੇ ਇੰਨੀ ਕੁ ਬੇਨਤੀ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜਿੰਦਾਬਾ ਫਾਰਮ ਦੇ ਵਿੱਚ ਤੀਆਂ ਦੀ ਲੋੜੀ ਬਣਾਈ ਜਾ ਰਹੀ ਹੈ ਜੀ ਕੀ ਕਹਿਣਾ ਚੋ ਅੱਜ ਛੋਟੇ ਵੀਰ ਮੇਰੇ ਪੰਜਾਬ ਦੇ ਵਿੱਚ ਸੀਐਮ ਸਾਹਿਬ ਤੇ ਉਹਨੇ ਧਰਮ ਪਤਨੀ ਨੇ ਆਉਣਾ ਸਾਡੇ ਕੋਲ ਕਿਉਂਕਿ ਸੀਐਮ ਸਾਹਿਬ ਦੇ ਵੀ ਬਹੁਤ ਰੁਝੇਵੇਂ ਸੀਗੇ ਤੇ ਅਸੀਂ ਹਲਕਾ ਡੇਰਾ ਬਸੀ ਤੋਂ ਇੱਕ ਕੋਸ਼ਿਸ਼ ਕੀਤੀ ਆ ਇੱਕ ਈਆਂ ਦੀ ਲੋੜੀਆਂ ਦਾ ਜਿਹੜਾ ਸਿਲਸਿਲਾ ਆਮ ਤੌਰ ਤੇ ਅਸੀਂ ਬੇਟਿਆਂ ਦੀ ਲੋੜੀ ਤਾਂ ਮਨਾਉਂਦੇ ਆ ਤੇ ਬੇਟੀਆਂ ਦੀ ਲੋੜੀ ਪੱਛੇ ਹਮੇਸ਼ਾ ਅਸੀਂ ਸੰਕੋਚ ਕਰਦੇ ਆ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਡੇਰਾ ਬਸੀ ਹਲਕੇ ਦੇ ਲੋਕਾਂ ਨੂੰ ਵੀ ਆਮ ਤੌਰ ਤੇ ਤੁਸੀਂ ਦੇਖਿਓ ਕਿ ਬੇਟਿਆਂ ਤੋਂ ਵੱਧ ਪਿਆਰ ਬੇਟੀਆਂ ਆਪਣੇ ਮਾਪੇ ਨੂੰ ਕਰਦੀਆਂ ਆ ਇਸ ਕਰਕੇ ਅੱਜ ਇਹ ਉਪਰਾਲਾ ਕੀਤਾ ਗਿਆ ਇਸ ਮੌਕੇ ਗੁਰਪ੍ਰੀਤ ਕੌਰ ਸਾਡੀ ਬੇਟੀ ਸੀਮਾ ਸਾਹਿਬ ਦੀ ਧਰਮ ਪਤਨੀ ਉਹ ਵੀ ਸਾਡੇ ਵਿੱਚ ਆ ਕੇ ਜੁਆਇਨ ਕਰਨਗੇ ਇਸ ਲੋੜੀ ਨੂੰ ਸੈਲੀਬ੍ਰੇਟ ਕਰਾਂਗੇ ਤਾਂ ਕਿ ਇਹਦਾ ਮੈਸੇਜ ਪੰਜਾਬ ਵਿੱਚ ਸਾਰੇ ਵਧਿਆ